ਮੈਂ ਤਾਂ ਸਾਰੀ ਪ੍ਰੈਸ ਵਾਲਿਆਂ ਨੂੰ ਇੱਥੇ ਆਉਣ ਤੇ, ਥਾਣਾ ਬੀ ਡਿਵੀਜ਼ਨ ਪਹੁੰਚੇ, ਜੀ ਆਇਆਂ ਕਹਿੰਦਾ। ਮੈਂ ਆਪ ਜੀ ਨੂੰ ਧਿਆਨ ਚ ਲਗਾਉਣਾ ਚਾਹੁੰਦਾ ਕਿ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਦੇ ਏਰੀਏ, ਥਾਣਾ ਬੀ ਡਿਵੀਜ਼ਨ ਦੇ ਏਰੀਆ ਜਿਹੜਾ ਤੇਗ ਰਾਇਲ ਹੋਟਲ ਹੈ, ਉਹਦੇ ਨਜ਼ਦੀਕ ਮਿਤੀ 2 ਫਰਵਰੀ 2026 ਨੂੰ ਜਿਹੜਾ ਇੱਕ ਲੜਕੀ ਪੈਦਲ ਜਾ ਰਹੀ ਸੀ, ਜਿਸ ਨੂੰ ਐਕਟਿਵਾ ਸਵਾਰ ਲੜਕੇ ਨੇ ਉਹਦੇ ਕੋਲੋਂ ਜਿਹੜਾ ਜ਼ਬਰਦਸਤੀ ਉਹਦੇ ਕੋਲੋਂ ਘੋਲ ਕੇ ਉਹਦੇ ਕੋਲ ਲੜਕੀ ਕੋਲ ਚੀਕਾਂ ਮਾਰਦੀ ਰਹੀ, ਉਹਦੇ ਕੋਲ ਮੋਬਾਈਲ ਖੋਹਿਆ। ਜਦੋਂ ਇਹ ਇਨਸੀਡੈਂਟ ਦਾ ਪੁਲਿਸ ਨੂੰ ਰਿਪੋਰਟ ਹੋਈ, ਪੁਲਿਸ ਵੱਲੋਂ ਤੁਰੰਤ ਜਿਹੜੇ ਲੜਕੀ ਦੀ ਸਟੇਟਮੈਂਟ ਦੇ ਉੱਤੇ ਮੁਕੱਦਮਾ ਦਰਜ ਕੀਤਾ ਔਰ ਲੜਕੀ ਦੇ ਜਿਹੜੇ, ਕਿਉਂਕਿ ਉਹ ਐਕਟਿਵਾ ਨੂੰ ਜਦੋਂ ਪਿੱਛੇ ਦੌੜੀ ਸੀ, ਉਹਦੇ ਤੇ ਸੱਟਾਂ ਲੱਗੀਆਂ ਸੀ, ਉਹਦਾ ਟ੍ਰੀਟਮੈਂਟ ਕਰਾਇਆ ਗਿਆ। ਔਰ ਜਦੋਂ ਇਹ ਸਾਰੀ ਗੱਲ ਮਾਨਯੋਗ ਕਮਿਸ਼ਨਰ ਸਾਹਿਬ ਸਰ ਗੁਰਪ੍ਰੀਤ ਸਿੰਘ ਭੁੱਲਰ ਜੀ ਦੇ ਧਿਆਨ 'ਚ ਆਈ, ਉਹਨਾਂ ਨੇ ਇਸ ਨੂੰ ਬਹੁਤ ਸੀਰੀਅਸ ਲਿਆ ਔਰ ਇਹਦੇ ਥਾਣਾ ਬੀ ਡਿਵੀਜ਼ਨ ਔਰ ਸੀਆਈਏ ਸਟਾਫ ਦੀਆਂ ਸਪੈਸ਼ਲ ਟੀਮਾਂ ਸਾਰੀਆਂ ਇਸ ਦੀ ਇਨਵੈਸਟੀਗੇਸ਼ਨ ਤੇ ਲਾਈਆਂ ਗਈਆਂ। ਜੋ ਸਾਡੀ ਜਿਹੜੀ ਪੁਲਿਸ ਪਾਰਟੀ ਨੇ ਤਕਨੀਕੀ ਤੇ ਸੀਆਈਏ ਸਟਾਫ ਤੇ ਸਾਡੀ ਲੋਕਲ ਪੁਲਿਸ ਦੇ ਮੁਲਾਜ਼ਮਾਂ ਨੇ ਬੜੀ ਮਿਹਨਤ ਕੀਤੀ ਦਿਨ ਰਾਤ ਕਰਕੇ, ਜਿਹੜਾ ਦੋਸ਼ੀ ਆ ਉਹਨੂੰ ਟਰੇਸ ਕੀਤਾ ਗਿਆ ਔਰ ਦੋਸ਼ੀ ਨੂੰ ਜਿਹੜਾ ਗ੍ਰਿਫਤਾਰ ਕੀਤਾ। ਜਦੋਂ ਕੱਲ੍ਹ ਦੋਸ਼ੀ ਨੂੰ ਗ੍ਰਿਫਤਾਰ ਕਰ ਰਹੇ ਸੀ, ਉਸ ਟਾਈਮ ਦੋਸ਼ੀ ਵੱਲੋਂ ਜਿਹੜਾ ਦੌੜਨ ਦੀ ਕੋਸ਼ਿਸ਼ ਕੀਤੀ, ਉਹਦੀ ਐਕਟਿਵਾ ਜਿਹੜੀ ਭਜਾਉਣ ਦੀ ਕੋਸ਼ਿਸ਼ ਕੀਤੀ, ਜੋ ਡਿੱਗ ਪਿਆ। ਡਿੱਗਣ ਦੇ ਨਾਲ ਉਹਦੀਆਂ ਜਿਹੜੀਆਂ ਲੱਤਾਂ ਜਿਹੜੀਆਂ ਉਹ ਫ੍ਰੈਕਚਰ ਵੀ ਹੋ ਗਈਆਂ ਤੇ ਉਹ ਜਿਹੜਾ ਉਸ ਨੂੰ ਕਾਬੂ ਕਰਕੇ ਉਹਦੇ ਕੋਲੋਂ ਮੋਬਾਈਲ ਜਿਹੜਾ ਵਾ, ਜਿਹੜਾ ਉਹਨੇ ਲੜਕੀ ਕੋਲੋਂ ਮੋਬਾਈਲ ਖੋਹਿਆ ਸੀ, ਉਹ ਮੋਬਾਈਲ ਵੀ ਟਰੇਸ ਕੀਤਾ ਗਿਆ। ਵੇਖੋ, ਇਹ ਜਿਹੜੀ ਆ ਸਾਡਾ ਪੰਜਾਬ ਆ, ਇਹਦੇ 'ਚ ਔਰਤ ਦੀ ਬੜੀ ਵੱਡੀ ਇੱਜ਼ਤ ਤੇ ਮਾਣ ਹੈ, ਬੜੀ ਮਰਜ਼ਾਦਾ। ਜਿਹੜਾ ਲੜਕੀਆਂ ਨੇ, ਵੇਖੋ, ਉਹਨੇ ਲੜਕੀ ਦੇ ਨਾਲ ਕਿੱਦਾਂ ਦਾ ਮਿਸਬਿਹੇਵ ਕੀਤਾ, ਉਹਦਾ ਮੋਬਾਈਲ ਖੋਹਿਆ ਤੇ ਉਹਨੂੰ ਸਜ਼ਾ ਵੀ ਜਿਹੜੀ ਆ ਉਹ ਉਸੇ ਤਰ੍ਹਾਂ ਦੀ ਮਿਲੀ ਵੀ ਉਹਨੂੰ ਕਾਨੂੰਨੀ ਸਜ਼ਾ ਤੇ ਉਹਦੇ ਪਰਚਾ ਦਰਜ ਹੈ, ਉਹਦੇ 'ਚ ਅਰੈਸਟ ਪਈ ਪਈ ਆ ਤੇ ਉਹਨੂੰ ਜਿਹੜੀ ਉਹ ਦੌੜਨ ਕਰਕੇ ਸੱਟਾਂ ਵੀ ਲੱਗੀਆਂ ਉਹਦੀਆਂ ਲੱਤਾਂ ਵੀ ਟੁੱਟੀਆਂ। ਔਰ ਜਿਹੜਾ ਵੀ ਬੰਦਾ, ਜਿਹੜਾ ਵੀ ਇਸ ਗੁਰੂ ਨਗਰੀ ਦੇ ਵਿੱਚ ਜਿਹੜਾ ਝਪਟਮਾਰ, ਜਿਹੜਾ ਇਹੋ ਜਿਹੀਆਂ ਖੋਹਾਂ ਕਰੇਗਾ, ਉਹਦੇ ਨਾਲ ਪੁਲਿਸ ਵੱਲੋਂ ਸਖਤ ਵਤੀਰਾ ਜਿਹੜਾ ਵਰਤਿਆ ਜਾਏਗਾ ਔਰ ਉਹਨੂੰ ਜਿਹੜੀ ਸਖਤ ਤੋਂ ਸਖਤ ਜਿਹੜੀ ਆ ਸਜ਼ਾਵਾਂ ਜਿਹੜੀਆਂ ਦਿੱਤੀਆਂ ਜਾਣਗੀਆਂ। ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ ਵੀ ਜਿਹੜਾ ਬੰਦਾ ਬਾਜ਼ਾਰਾਂ 'ਚ ਆਮ ਲੋਕਾਂ ਦੇ ਕੋਲੋਂ ਸਨੈਚਿੰਗ ਕਰਦਾ, ਖੋਹੰਦਾ ਫਿਰਦਾ, ਉਹਦੇ ਝਪਟਾਂ ਮਾਰਦਾ ਫਿਰੇ, ਉਸ ਨੂੰ ਇੱਥੇ ਅੰਮ੍ਰਿਤਸਰ ਸ਼ਹਿਰ ਵਿੱਚ ਬਿਲਕੁਲ ਜਿਹੜਾ ਵਾ ਕੋਈ ਇਜਾਜ਼ਤ ਨਹੀਂ ਦਿੱਤੀ ਜਾਏ। ਉਹਨਾਂ ਦੇ ਖਿਲਾਫ ਸਖਤ ਜਿਹੜਾ ਵਾ ਮਾਨਯੋਗ ਕਮਿਸ਼ਨਰ ਸਾਹਿਬ ਭੁੱਲਰ ਸਾਹਿਬ ਵੱਲੋਂ ਡਾਇਰੈਕਸ਼ਨ ਆ, ਸਾਡੇ ਡੀਜੀਪੀ ਸਾਹਿਬ ਦੀ ਹਦਾਇਤਾਂ ਨੇ ਕਿ ਬਿਲਕੁਲ ਉਹਨਾਂ ਨੂੰ ਜਿਹੜਾ ਵਾ ਸਪੇਅਰ ਨਹੀਂ ਕਰਨਾ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲੈਣਾ।
ਸਰ, ਇਹਦੇ ਤੇ ਪਹਿਲਾਂ ਵੀ ਪਰਚੇ ਨੇ?
ਇਹਦੇ ਤੇ ਪਹਿਲਾਂ ਵੀ ਤਿੰਨ ਮੁਕੱਦਮੇ ਦਰਜ ਹੈ ਜੀ। ਇਹਦਾ ਨਾਂ ਹੈਗਾ ਜੀ ਰਾਹੁਲ, ਇਹ ਦੋਸ਼ੀ ਦਾ ਨਾਮ ਰਾਹੁਲ, ਉਮਰ ਕਰੀਬ ਇਹਦੀ 34 ਸਾਲ ਹੈ, 10 ਪੜ੍ਹਿਆ। ਇਹ ਇਹਨਾਂ ਪਰਿਵਾਰ ਜਿਹੜਾ ਗਾਤਰੇ ਬਣਾਉਣ ਦਾ, ਸ੍ਰੀ ਸਾਹਿਬ ਦਾ ਜਿਹੜਾ ਉੱਪਰ ਹੈ, ਉਹ ਬਣਾਉਣ ਦਾ ਕਾਰੋਬਾਰ ਕਰਦੇ ਆ। ਇਹ ਨਸ਼ਾ ਕਰਨ ਦਾ ਆਦੀ ਹੈ ਔਰ ਇਹਨੇ ਜਿਹੜੇ ਆਪਣੇ ਨਸ਼ਾ ਪੂਰਤੀ ਵਾਸਤੇ ਜਿਹੜਾ ਵਾ ਇਹ ਜਿਹੜਾ ਸਨੈਚਿੰਗ ਤੇ ਖੋਹਾਂ ਕਰਦਾ, ਜਿਹੜੇ ਇਹਨੂੰ ਜਿਹੜਾ ਸਾਡੀ ਪੁਲਿਸ ਪਾਰਟੀ ਨੇ, ਸਾਡੇ ਥਾਣੇ ਬੀ ਡਿਵੀਜ਼ਨ ਐਸਐਚਓ ਬਲਜਿੰਦਰ ਸਿੰਘ ਦੀ ਟੀਮ ਤੇ ਸੀਆਈਏ ਦੀ ਟੀਮ ਨੇ ਬੜੀ ਮਿਹਨਤ ਕਰਕੇ ਜਿਹੜਾ ਇਹਨੂੰ ਗ੍ਰਿਫਤਾਰ ਕੀਤਾ।
ਸਰ, ਇਸ ਤੇ ਪਹਿਲਾਂ ਵੀ ਮਾਮਲੇ ਦਰਜ ਹੈਗੇ ਨੇ?
ਇਹ ਤੇ ਤਿੰਨ ਮੁਕੱਦਮੇ ਦਰਜ ਹੈ ਪਹਿਲਾਂ ਜੀ। ਇਹ ਤੇ ਐਨਡੀਪੀਐਸ ਦਾ ਮੁਕੱਦਮਾ ਦਰਜ ਆ, ਇੱਕ ਇਹ ਤੇ 420 ਦਾ ਮੁਕੱਦਮਾ ਦਰਜ ਆ, ਇੱਕ ਇਹਦੇ ਕੋਈ ਚੋਰੀ ਦਾ ਮੁਕੱਦਮਾ 379 400।
ਐਨਡੀਪੀਐਸ।
ਜ਼ਮਾਨਤ ਤੇ ਚੱਲ ਰਿਹਾ ਜੀ, ਜ਼ਮਾਨਤ ਤੇ ਚੱਲ ਰਿਹਾ।
ਇਹ ਜ਼ਮਾਨਤ ਦਿੱਤੀ ਹੈ ਜੀ।
ਸਰ, ਕਿੰਨੇ ਕਰੋੜ ਮੈਂਬਰ ਕੁਝ ਸਾਹਮਣੇ ਆਇਆ ਜੀ?
ਨਹੀਂ ਜੀ, ਇਹ ਅਜੇ ਤੱਕ ਸਾਡੇ ਤਫਤੀਸ਼ 'ਚ ਇਕੱਲਾ ਹੀ ਇਹਦਾ ਇਹੋ ਹੀ ਕੰਮ ਆ ਕਿ ਘੁੰਮਦਾ ਰਹਿੰਦਾ, ਘੁੰਮਦਾ ਹੋਇਆ ਜਿਹੜਾ ਵਾ ਇਹੋ ਜਿਹੇ ਕੰਮ ਜਿਹੜੇ ਕਰਦਾ ਵਾ ਕਿ ਚੋਰੀ ਕਰਕੇ ਆਪਾਂ ਨਸ਼ਾ ਪੂਰਤੀ ਕਰਦਾ।
ਇਹ ਸਰ ਐਕਟਿਵਾ ਵੀ ਚੋਰੀ ਦਾ ਹੈਗਾ ਜਿਹੜਾ?
ਬਰਾਮਦ ਕੀ ਕੀ ਹੋਇਆ ਹੁਣ?
ਇਹਨੂੰ ਇਹ ਜਿਹੜਾ ਵੈਰੀਫਾਈ ਕਰ ਰਹੇ ਜੀ ਇਹਨੂੰ, ਉਹਨੂੰ ਅਸੀਂ ਜਿਹੜਾ ਵੈਰੀਫਾਈ,
ਸਰ, ਜਿਹੜੀ ਐਕਟਿਵਾ ਬਰਾਮਦ ਹੋਈ ਹੈ ਇਹਦੇ ਕੋਲੋਂ, ਇਹ ਚੋਰੀ ਦੀ ਸੀ ਕਿ ਜਾਂ ਇਹਦੀ ਆਪਣੀ ਸੀ ਜਾਂ ਇਹਦੇ ਉੱਪਰ ਪਹਿਲਾਂ ਇਹਨੇ ਇਹ ਵੀ ਚੋਰੀ ਕੀਤੀ ਹੋਈ ਹੈ?
ਇਹ ਵੀ ਇਨਵੈਸਟੀਗੇਸ਼ਨ ਕਰ ਰਹੇ ਜੀ ਇਹਦੇ ਉੱਤੇ।
ਅੱਛਾ, ਇੱਕ ਵੱਡਾ ਸਵਾਲ ਹੈ ਸਰ, ਕਮੈਂਟਾਂ ਦੇ ਵਿੱਚ ਮੈਸੇਜ ਵੀ ਆ ਰਹੇ ਸੀ ਜਦੋਂ ਖਬਰ ਲੱਗੀ, ਲੜਕੀ ਦੀ ਹਾਲਤ ਕਿੱਦਾਂ ਦੀ ਹੁਣ?
ਨਹੀਂ, ਲੜਕੀ ਠੀਕ ਹੈ ਜੀ, ਹੁਣ ਬਿਲਕੁਲ ਠੀਕ ਹੈ। ਔਰ ਲੜਕੀ ਜਿਹੜੀ ਆ ਉਹਦੇ ਥੋੜ੍ਹੀਆਂ ਚੋਟਾਂ ਲੱਗੀਆਂ ਸੀ, ਰਗੜਾਂ ਵਗੈਰਾ ਲੱਗੀਆਂ ਸੀ, ਬਾਕੀ ਠੀਕ ਹੈ।
ਸਰ, ਇਹਨੂੰ ਇਹ ਜਿਹੜੇ ਲੱਤਾਂ ਨਹੀਂ ਟੁੱਟੀਆਂ, ਇਹਨੂੰ ਉੱਤੋਂ ਛਾਲ ਛੂਲ ਮਾਰੀ, ਕਿਉਂਕਿ ਭੱਜਦਿਆਂ ਤੇ ਲੱਤਾਂ ਨਹੀਂ ਟੁੱਟਦੀਆਂ, ਉੱਤੋਂ ਛਾਲ ਛੂਲ ਮਾਰਨਾ ਪਿਆ।
ਹਾਂਜੀ ਹਾਂਜੀ, ਉਹ ਪੁਲ ਦੇ ਉੱਤੋਂ ਨੇ।
ਕੀ ਲੱਗਦਾ ਪਰਮਾਤਮਾ ਨੇ ਆਪੇ ਸਜ਼ਾ ਦੇ ਦਿੱਤੀ?
ਦੇਖੋ ਜੀ, ਇਹ ਤਾਂ ਪਰਮਾਤਮਾ ਜਿਹੜਾ ਵੀ ਇਹ ਕੰਮ ਕਰੇਗਾ ਉਹਨੂੰ ਸਜ਼ਾ ਜ਼ਰੂਰ ਮਿਲੇਗੀ।
ਸਰ, ਇਸ ਮੁਕੱਦਮੇ ਦੇ ਲੜਕੀ ਦੇ ਬਿਆਨਾਂ ਦੇ ਆਧਾਰ ਤੇ ਪਰਚਾ ਦਰਜ?
ਹਾਂਜੀ, ਲੜਕੀ ਦੇ ਨਾਲ। Thank you.